ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੁਹਾਡੇ ਆਪਣੇ YouTube channel ਦੇ ਉੱਪਰ। ਸੋ ਅੱਜ ਤੁਹਾਡੇ ਨਾਲ 10 gk ਦੇ ਬਹੁਤ ਹੀ ਇੰਪੋਰਟੈਂਟ ਤੇ ਰੌਚਕ ਕੁਐਸਚਨ ਜਿਹੜੇ ਨੇ ਉਹ ਡਿਸਕਸ ਕਰਾਂਗਾ ਜੀ, ਜਿਸ ਦੇ ਵਿੱਚ ਹੈ ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਉਹ ਕਿਹੜਾ ਜਾਨਵਰ ਹੈ ਜਿਸ ਨੂੰ ਹਰ ਵਸਤੂ ਦੁੱਗਣੀ ਵੱਡੀ ਦਿਖਾਈ ਦਿੰਦੀ ਹੈ? ਸੋ ਐਸੇ ਜਾਨਵਰ ਦਾ ਨਾਂ ਦੱਸਣਾ ਹੈ ਜਿਸ ਨੂੰ ਜੋ ਵੀ ਉਹ ਵਸਤੂ ਦੇਖਦਾ, ਚੀਜ਼ ਵੇਖਦਾ, ਤਾਂ ਉਸ ਨੂੰ ਜਿੰਨਾ ਵਸਤੂ ਦਾ ਆਕਾਰ ਹੈ ਉਸ ਨਾਲੋਂ ਦੁੱਗਣੀ ਵੱਡੀ ਦਿਖਾਈ ਦਿੰਦੀ ਹੈ। ਤਾਂ ਐਸਾ ਜਾਨਵਰ ਹੈ ਜੀ ਹਾਥੀ। ਹਾਥੀ ਨੂੰ ਕੋਈ ਵੀ ਜਿਹੜੀ ਵਸਤੂ ਹੈ ਉਹ ਉਸਦੇ ਆਕਾਰ ਤੋਂ ਦੁੱਗਣੀ ਵੱਡੀ ਦਿਖਾਈ ਦਿੰਦੀ ਹੈ। ਨੈਕਸਟ ਹੈ ਜੀ ਸੈਕਿੰਡ, ਸਭ ਤੋਂ ਜ਼ਹਿਰੀਲੀ ਮੱਛੀ ਕਿਹੜੀ ਹੈ? ਤਾਂ ਇਸ ਦਾ ਜਿਹੜਾ ਆਨਸਰ ਹੈ ਉਹ ਹੈ ਜੀ ਸਟੋਨ ਫਿਸ਼। ਸਟੋਨ ਫਿਸ਼ ਜਿਹੜੀ ਹੈ ਇਹ ਸਭ ਤੋਂ ਜ਼ਹਿਰੀਲੀ ਮੱਛੀ ਹੈ। ਨੈਕਸਟ ਹੈ ਜੀ, ਕਿਸ ਰੁੱਖ ਵਿੱਚ ਲੱਕੜ ਨਹੀਂ ਹੁੰਦੀ? ਸੋ ਆਪਾਂ ਜਾਣਦੇ ਹਾਂ ਕਿ ਸਾਰੇ ਦਰਖਤਾਂ ਦੇ ਵਿੱਚ ਲੱਕੜ ਹੁੰਦੀ ਹੈ, ਪਰ ਇੱਕ ਰੁੱਖ ਅਜਿਹਾ ਹੈ ਜਿਸ ਦੇ ਵਿੱਚ ਲੱਕੜ ਨਹੀਂ ਹੁੰਦੀ, ਤਾਂ ਉਹ ਦਰਖਤ ਹੈ ਜੀ ਕੇਲਾ। ਨੈਕਸਟ ਹੈ ਜੀ ਆਪਣਾ ਕੁਐਸਚਨ, ਕਿਸ ਪੰਛੀ ਦਾ ਅੰਡਾ ਸਭ ਤੋਂ ਵੱਡਾ ਹੁੰਦਾ ਹੈ? ਸੋ ਬਹੁਤ ਸਾਰੇ ਪੇਪਰਾਂ ਦੇ ਵਿੱਚ ਵੀ ਜਿਹੜਾ ਕੁਐਸਚਨ ਹੈ ਪੁੱਛਿਆ ਜਾਂਦਾ ਕਿ ਕਿਸ ਪੰਛੀ ਦਾ ਜਿਹੜਾ ਅੰਡਾ ਹੈ ਉਹ ਸਭ ਤੋਂ ਵੱਡਾ ਹੁੰਦਾ ਹੈ। ਤਾਂ ਉਸ ਪੰਛੀ ਦਾ ਨਾਮ ਹੈ ਜੀ ਪੰਛੀ ਦਾ ਸ਼ੁਤਰਮੁਰਗ। ਨੈਕਸਟ ਹੈ ਜੀ, ਕਿਹੜਾ ਪਦਾਰਥ ਪਾਣੀ ਵਿੱਚ ਵੀ ਜਲਦਾ ਹੈ? ਸੋ ਐਸੇ ਪਦਾਰਥ ਦਾ ਨਾਮ ਜੋ ਪਾਣੀ ਦੇ ਵਿੱਚ ਵੀ ਜਲਦਾ ਹੈ ਜੀ, ਉਸ ਰਸਾਇਣਿਕ ਪਦਾਰਥ ਦਾ ਨਾਮ ਹੈ, ਰਸਾਇਣ ਦਾ ਨਾਮ ਹੈ ਸੋਡੀਅਮ। ਨੈਕਸਟ ਹੈ ਜੀ, ਉਹ ਕਿਹੜਾ ਜਾਨਵਰ ਹੈ ਜਿਸ ਨੂੰ ਗੁਲਾਬੀ ਪਸੀਨਾ ਆਉਂਦਾ ਹੈ? ਸੋ ਉਸ ਜਾਨਵਰ ਦਾ ਨਾਮ ਹੈ ਜੀ ਦਰਿਆਈ ਘੋੜਾ। ਨੈਕਸਟ ਹੈ ਜੀ, ਕਿੱਥੋਂ ਦੇ ਲੋਕ ਬਾਲੂ, ਬਾਲੂ ਦਾ ਅਰਥ ਹੁੰਦਾ ਰੇਤ, ਨਾਲ ਨਹਾਉਂਦੇ ਹਨ? ਇਸ ਦਾ ਜਿਹੜਾ ਆਨਸਰ ਹੈ ਉਹ ਹੈ ਜੀ ਸਹਾਰਾ ਰੇਗਿਸਤਾਨ ਦੇ ਜਿਹੜੇ ਲੋਕ ਨੇ ਉਹ ਰੇਤ ਦੇ ਨਾਲ ਨਹਾਉਂਦੇ ਹਨ। ਨੈਕਸਟ ਹੈ ਜੀ, ਹਵਾਈ ਜਹਾਜ਼ ਦੀ ਗਤੀ ਦੱਸਣ ਵਾਲੇ ਯੰਤਰ ਦਾ ਕੀ ਨਾਮ ਹੈ? ਇਸ ਦਾ ਜਿਹੜਾ ਆਨਸਰ ਹੈ ਉਹ ਹੈ ਜੀ ਹੈਕੋਮੀਟਰ। ਹੈਕੋਮੀਟਰ ਦੇ ਨਾਲ ਜਿਹੜੀ ਜਹਾਜ਼ ਦੀ ਗਤੀ ਹੈ ਉਹ ਮਾਪੀ ਜਾਂਦੀ ਹੈ, ਦੱਸੀ ਜਾਂਦੀ ਹੈ। ਨੈਕਸਟ ਹੈ, ਸੱਤ ਪਹਾੜੀਆਂ ਦਾ ਨਗਰ ਕਿਸ ਦੇਸ਼ ਨੂੰ ਕਿਹਾ ਜਾਂਦਾ ਹੈ? ਬਹੁਤ ਹੀ ਇੰਟਰਸਟਿੰਗ ਕੁਐਸਚਨ ਹੈ ਔਰ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਸੱਤ ਪਹਾੜੀਆਂ ਦਾ ਨਗਰ ਕਿਸ ਦੇਸ਼ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਹੈ ਜੀ ਰੋਮ ਨੂੰ। ਨੈਕਸਟ ਹੈ ਜੀ, ਪਰਮਾਣੂ ਦੀ ਖੋਜ ਸਭ ਤੋਂ ਪਹਿਲਾਂ ਕਿਸਨੇ ਕੀਤੀ?
ਇਸ ਦਾ ਜਿਹੜਾ ਆਨਸਰ ਹੈ, ਉਹ ਹੈ ਜੀ ਰਦਰਫੋਰਡ, ਜੋ ਕਿ ਇੰਗਲੈਂਡ ਦੇ ਰਹਿਣ ਵਾਲੇ ਸਨ। ਇਹਨਾਂ ਨੇ ਪਰਮਾਣੂ ਦੀ ਖੋਜ ਕੀਤੀ ਸੀ। ਸੋ ਇਹ ਸੀ 10 ਇੰਟਰਸਟਿੰਗ ਕੁਐਸਚਨ। ਅਗਰ ਵੀਡੀਓ ਅੱਛੀ ਲੱਗੇ ਤਾਂ ਪਲੀਜ਼ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਹੋਰ ਐਜੂਕੇਸ਼ਨਲ ਔਰ gk ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ subcribe ਜ਼ਰੂਰ ਕਰੋ। Thank you, thank you for watching the video.